Himachal ਦੇ ਵਿੱਚ ਫਿਰ ਤੋਂ ਮੌਸਮ ਕਾਫੀ ਵਿਗੜ ਗਿਆ ਹੈ। ਜੀ ਹਾਂ, ਅਮੂਮਨ Himachal ਦੇ ਵਿੱਚ ਬਰਫ਼ਬਾਰੀ ਹੁੰਦੀ ਹੈ, ਲੇਕਿਨ ਜਦੋਂ ਫਰਵਰੀ ਦਾ ਚੌਥਾ ਯਾਨੀ ਕਿ ਅਖੀਰਲਾ ਹਫ਼ਤਾ ਆ ਜਾਂਦਾ ਹੈ ਤਾਂ ਇੰਨੀ ਬਰਫ਼ਬਾਰੀ ਨਹੀਂ ਹੁੰਦੀ। ਲੇਕਿਨ ਸ਼ਾਇਦ ਜਿਹੜੀ ਸਰਗਰਮ ਪੱਛਮੀ ਹਵਾਵਾਂ ਨੇ, ਜਿਨ੍ਹਾਂ ਨੂੰ ਵੈਸਟਰਨ ਡਿਸਟਰਬੈਂਸ ਵੀ ਕਿਹਾ ਜਾਂਦਾ ਹੈ, ਉਹਨੂੰ ਲੈ ਕੇ ਹੁਣ ਮੌਸਮ 'ਚ ਤਬਦੀਲੀ ਕਾਫੀ ਦੇਖਣ ਨੂੰ ਮਿਲ ਰਹੀ ਹੈ। 12 ਤੋਂ 13 ਡਿਗਰੀ ਸੈਲਸੀਅਸ ਤੱਕ ਦਾ ਤਾਪਮਾਨ ਵੀ ਜਾ ਰਿਹਾ ਹੈ। ਕਿਤੇ ਨਾ ਕਿਤੇ ਜਿਹੜੀ ਇਹ ਬਰਫ਼ਬਾਰੀ ਹੈ, ਇਹਨੂੰ ਜਿਹੜੇ ਸੈਰ ਸਪਾਟਾ ਵਾਲੇ, ਟੂਰਿਜ਼ਮ ਵਾਲੇ, ਟਰੈਵਲਸ ਵਾਲੇ ਨੇ, ਉਹ ਤਾਂ ਇੰਜੋਏ ਕਰ ਰਹੇ ਆ, ਬਾਗਬਾਨੀ ਵਾਲਿਆਂ ਵਾਸਤੇ ਵੀ ਚੰਗੀ ਹੈ। ਲੇਕਿਨ ਜੇਕਰ ਟਾਈਮ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਫਰਵਰੀ ਦੇ ਅਖੀਰ ਚ ਆ ਕੇ ਅਜਿਹੀ ਬਰਫ਼ਬਾਰੀ ਅਮੂਮਨ ਨਹੀਂ ਹੁੰਦੀ ਹੈ, ਪਰ ਐਤਕੀ ਇਸ ਬਰਫ਼ਬਾਰੀ ਨੇ ਸਭ ਕੁਝ ਹਿਲਾ ਕੇ ਰੱਖ ਦਿੱਤਾ ਹੈ। ਇਹੀ ਨਹੀਂ ਹੈ, ਅਗਲੇ 2 ਦਿਨਾਂ ਵਾਸਤੇ ਯੈਲੋ ਅਲਰਟ ਤੱਕ ਜਾਰੀ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਜਿਹੜੀਆਂ ਇਹ ਸਰਗਰਮ ਪੱਛਮੀ ਹਵਾਵਾਂ ਨੇ, ਇਹਨਾਂ ਦੇ ਨਾਲ ਜਿਹੜੇ Himachal ਦੇ ਪਹਾੜੀ ਇਲਾਕੇ ਨੇ ਜਾਂ ਉੱਚਲੇ ਇਲਾਕੇ ਨੇ, ਉੱਥੇ ਬਰਫ਼ਬਾਰੀ ਹੋ ਸਕਦੀ ਹੈ, ਜਿਹਦਾ ਕੋਈ ਸਮੇਂ ਨਹੀਂ ਹੋਊਗਾ ਤੇ ਕਿੰਨੇ ਮਿਲੀਮੀਟਰ ਹੋਊਗੀ ਇਹ ਵੀ ਪਤਾ ਨਹੀਂ ਚੱਲੂਗਾ। ਨਾਲ ਦੇ ਨਾਲ ਜਿਹੜੇ ਖੇਤਰੀ ਜਿਹੜੇ ਏਰੀਆ ਹੈਗੇ ਨੇ, ਉੱਥੇ ਭਾਰੀ ਮੀਂਹ ਵੀ ਪੈ ਸਕਦਾ ਹੈ। ਸੋ ਇਹ ਬੜਾ ਇੱਕ ਅਜੀਬ ਜਿਹਾ ਮੌਸਮ ਬਣ ਰਿਹਾ, ਕਿਉਂਕਿ ਅਮੂਮਨ Himachal ਦੇ ਵਿੱਚ ਫਰਵਰੀ ਦੇ ਅਖੀਰ ਤੱਕ ਆ ਕੇ ਇਸ ਤਰ੍ਹਾਂ ਦੀ ਬਰਫ਼ਬਾਰੀ ਜਾਂ ਬਾਰਿਸ਼ ਦੇਖਣ ਨੂੰ ਨਹੀਂ ਮਿਲਦੀ। ਲੇਕਿਨ ਕਿਤੇ ਨਾ ਕਿਤੇ ਜਿਹੜੇ ਸੈਰ ਸਪਾਟਾ ਵਾਲੇ ਆ, ਉਹ ਮਨਾਲੀ ਹੋਵੇ ਜਾਂ ਹੋਰ ਸ਼ਹਿਰ ਹੋਣ, ਉੱਥੇ ਜਾ ਕੇ ਹਰ ਤਰ੍ਹਾਂ ਦੇ ਨਾਲ ਆਪਣਾ ਇੰਜੋਇਮੈਂਟ ਕਰ ਰਹੇ ਆ। ਲੇਕਿਨ ਕਿਤੇ ਨਾ ਕਿਤੇ ਜਿਹੜੇ ਉੱਥੇ ਦੇ ਪੱਕੇ ਲੋਕ ਨੇ, ਉੱਥੇ ਸ਼ਹਿਰ ਨਿਵਾਸੀ ਨੇ, ਰਹਿਣ ਵਾਲੇ ਆ, ਉਹਨਾਂ ਨੂੰ ਇਹ ਮੌਸਮ ਕਾਫੀ ਅਜੀਬ ਲੱਗ ਰਿਹਾ। ਯੈਲੋ ਅਲਰਟ ਜਾਰੀ ਹੋਇਆ ਹੋਇਆ ਤੇ ਉਮੀਦ ਜਤਾਈ ਜਾ ਰਹੀ ਹੈ ਕਿ ਅਗਲੇ ਆਉਣ ਵਾਲੇ ਇੱਕ ਹਫ਼ਤੇ ਤੱਕ ਵੀ ਜਿਹੜਾ ਇੱਕ ਨਾਰਮਲ ਟੈਂਪਰੇਚਰ ਹੁੰਦਾ, ਨਾਰਮਲ ਜਿਹੜਾ ਇਨਵਾਇਰਨਮੈਂਟ ਬਣਿਆ ਹੁੰਦਾ, ਉਹ ਕਾਫੀ ਜ਼ਿਆਦਾ ਬਦਲ ਸਕਦਾ ਹੈ। ਕਿਸੇ ਵੀ ਸਮੇਂ ਮੀਂਹ, ਭਾਰੀ ਬਰਫ਼ਬਾਰੀ ਕੁਝ ਵੀ ਹੋ ਸਕਦਾ ਹੈ, ਜਿਹਦੇ ਬਾਰੇ ਕੋਈ ਵੀ ਅਨੁਮਾਨ ਪਹਿਲਾਂ ਤੋਂ ਨਹੀਂ ਲਗਾਇਆ ਜਾ ਸਕਦਾ।